ਇਹੀ ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ ਸੁਖਮਨ ਰਾਮਗੜੀਆ ਇੱਕ ਵਾਰੀ ਫਿਰ ਤੋਂ ਹਾਜ਼ਰ ਬਿਲਕੁਲ ਫਰੈਸ਼ ਔਰ ਡਾਇਰੈਕਟ ਰਿਕਰੂਟਮੈਂਟ ਦੀ ਅਪਡੇਟ ਲੈ ਕੇ। ਡਾਕ ਵਿਭਾਗ ਭਰਤੀ 2026 ਦਾ ਫਰੈਸ਼ ਨੋਟੀਫਿਕੇਸ਼ਨ ਅਫੀਸ਼ੀਅਲ ਵੈਬਸਾਈਟ ਤੇ ਜਾਰੀ ਹੋ ਚੁੱਕਿਆ। ਬਿਲਕੁਲ ਨਵੀਂ ਤੇ ਬੰਪਰ ਭਰਤੀ ਨਿਕਲ ਕਰਕੇ ਆਊਟ ਹੋ ਚੁੱਕੀ ਹੈ, ਜਿਸ ਦੇ ਵਿੱਚ ਆਲ ਓਵਰ ਇੰਡੀਆ ਕੈਂਡੀਡੇਟ, ਮੁੰਡੇ ਤੇ ਕੁੜੀ ਆਪਣਾ ਫਾਰਮ ਭਰ ਸਕਦੇ ਨੇ। ਇਸ ਭਰਤੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲਿਖਤੀ ਪੇਪਰ ਤੁਹਾਡਾ ਨਹੀਂ ਲਿਆ ਜਾਵੇਗਾ। ਬਿਹਾਲਫ ਔਨ 10ਵੀਂ ਦੇ ਨੰਬਰਾਂ ਦੇ ਆਧਾਰ ਤੇ ਜਿਹੜੀ ਮੈਰਿਟ ਲਿਸਟ ਤਿਆਰ ਕੀਤੀ ਜਾਂਦੀ ਹੈ। ਸੋ ਬਹੁਤ ਹੀ ਸ਼ਾਨਦਾਰ ਮੌਕਾ ਆ ਚੁੱਕਿਆ। ਵੀਡੀਓ ਲਾਸਟ ਤੱਕ ਜ਼ਰੂਰ ਤੋਂ ਜ਼ਰੂਰ ਵਾਚ ਕਰ ਲਿਓ, ਜਿਹਨਾਂ ਸਾਰੇ ਹੀ ਡਾਊਟ ਆ ਦੋਸਤੋ ਤੁਹਾਡੇ ਚੰਗੀ ਤਰ੍ਹਾਂ ਕਲੀਅਰ ਹੋ ਜਾਣਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਸਾਡੇ YouTube channel ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਸਾਡਾ YouTube channel ਜਿਹੜਾ ਜ਼ਰੂਰ ਤੋਂ ਜ਼ਰੂਰ ਸਬਸਕ੍ਰਾਈਬ ਕਰ ਲਵੋ, ਜਿੰਨਾ ਸਾਰੇ ਆਉਣ ਵਾਲੀਆਂ ਅਪਡੇਟਸ ਤੁਹਾਨੂੰ ਟਾਈਮ ਟੂ ਟਾਈਮ ਮਿਲਦੀਆਂ ਰਹਿਣਗੀਆਂ। ਸਭ ਤੋਂ ਪਹਿਲੇ ਡਿਪਾਰਟਮੈਂਟ ਦੋਸਤੋ ਗੱਲ ਕरें, Department of Post, Ministry of Communication, Government of India, Post Office ਹੈ ਡਿਪਾਰਟਮੈਂਟ ਆਵੇਗਾ। ਇਹਦੇ ਵਿੱਚ ਪੋਸਟਾਂ ਕਿਹੜੀਆਂ ਕਿਹੜੀਆਂ ਕੱਢੀਆਂ ਗਈਆਂ ਨੇ? ਗ੍ਰਾਮੀਣ ਡਾਕ ਸੇਵਕ GDS, BPM, branch post master ਦੀਆਂ ਔਰ ਅਸਿਸਟੈਂਟ ਬ੍ਰਾਂਚ ਪੋਸਟ ਮਾਸਟਰ ਦੀਆਂ, ABPM ਦੀਆਂ ਪੋਸਟਾਂ ਦੋਸਤੋ ਡਾਕ ਸੇਵਕ ਦੀਆਂ ਕੱਢੀਆਂ ਗਈਆਂ ਨੇ। ਨੰਬਰ ਆਫ ਪੋਸਟ ਇਹ ਦੋਸਤੋ ਇਹਦੇ ਵਿੱਚ ਮੈਂਸ਼ਨ ਨਹੀਂ ਕੀਤਾ ਗਿਆ। ਡਿਵੀਜ਼ਨ ਵਾਈਜ਼ ਵੈਕੈਂਸੀਜ਼ ਆਊਟ ਕੀਤੀਆਂ ਗਈਆਂ ਨੇ। ਐਡਵਰਟਾਈਜ਼ ਨੰਬਰ ਤੁਸੀਂ ਚੈੱਕ ਆਊਟ ਕਰ ਸਕਦੇ। ਸੈਲਰੀ ਰਹੇਗੀ 12,000 ਤੋਂ ਲੈ ਕੇ 29,380 ਰੁਪਏ ਮਹੀਨਾ ਪੋਸਟ ਵਾਈਜ਼। ਕੁਆਲੀਫਿਕੇਸ਼ਨ 10ਵੀਂ ਪਾਸ ਕੀਤੀ ਹੋਵੇ ਵਿਦ ਤੁਸੀਂ ਲੋਕਲ ਲੈਂਗੁਏਜ ਜਾਣਕਾਰੀ ਰੱਖਦੇ ਹੋਵੇ ਤਾਂ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਦੋਸਤੋ ਕਰ ਲੈਣਾ ਹੋਵੇਗਾ। ਉਮਰ 18 ਤੋਂ 40 ਸਾਲ ਰਹੇਗੀ। 31 ਤਰੀਕ ਪਹਿਲਾ ਮਹੀਨਾ 2026 ਤੋਂ ਫਾਰਮ ਸ਼ੁਰੂ ਹੋ ਗਏ ਨੇ। ਘਰੇ ਬੈਠੇ ਤੁਸੀਂ ਆਪਣੇ ਕੋਲ ਫਾਰਮ ਭਰਵਾ ਸਕਦੇ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਆਪਣਾ ਨੰਬਰ ਮੈਂਸ਼ਨ ਕਰ ਦਿੱਤਾ ਹੈ। 16/2/2026 ਤੱਕ ਤੁਸੀਂ ਇਹਨਾਂ ਪੋਸਟਾਂ ਲਈ ਦੋਸਤੋ ਆਪਣਾ ਫਾਰਮ ਭਰਵਾ ਸਕਦੇ ਜੀ। ਅੱਗੇ ਦੋਸਤੋ ਗੱਲ ਕਰਾਂਗੇ ਪੋਸਟਾਂ ਦੇ ਵਿੱਚ ਤੁਸੀਂ ਨੰਬਰ ਆਫ ਪੋਸਟ ਦੱਸਿਆ ਗਿਆ ਕਿ as per division wise vacancy available ਰਹਿਣਗੀਆਂ। SC ST ਨੂੰ ਛੂਟ ਦੇ ਹਿਸਾਬ ਨਾਲ ਦੋਸਤੋ ਦੱਸਿਆ ਕਿ ਕਿੰਨੀ ਛੂਟ ਜਿਹੜੀ ਹੈ ਮਿਲਦੀ ਹੈ। ਐਜੂਕੇਸ਼ਨ ਦੱਸਿਆ ਗਿਆ Secondary School of Examination, SSC pass certificate, 10ਵੀਂ ਦਾ pass certificate with passing marks in mathematics and English ਦੇ ਵਿੱਚ ਪਾਸ ਹੋਣਾ ਜ਼ਰੂਰੀ। ਇਸ ਗੱਲ ਦਾ ਦੋਸਤੋ ਖਾਸ ਧਿਆਨ ਜਿਹੜਾ ਉਹ ਰੱਖਿਆ ਜਾਵੇ। The applicant should have a suited, ਕਹਿੰਦਾ ਵਾ ਕਿ ਲੋਕਲ ਲੈਂਗੁਏਜ ਜਿਹੜਾ ਜਾਣਕਾਰੀ ਰੱਖਦਾ, ਜਿਵੇਂ ਕਿ ਤੁਸੀਂ ਪੰਜਾਬ ਤੋਂ ਪੰਜਾਬੀ ਆਉਣੀ ਚਾਹੀਦੀ ਆ ਅਤੇ ਇਸ ਕਰਕੇ ਹਰ ਇੱਕ ਸਟੇਟ ਦੀ ਆਪਣੀ ਲੋਕਲ ਲੈਂਗੁਏਜ ਹੁੰਦੀ ਹੈ, ਉਹ ਹੁੰਦੀ ਹੈ। ਉਹਦੇ ਵਿੱਚ ਤੁਸੀਂ ਵਧੀਆ ਤੁਸੀਂ ਗੱਲਬਾਤ ਲਿਖ ਵੀ ਸਕਦੇ ਹੋ ਅਤੇ ਪੜ੍ਹਦੇ ਵੀ ਹੋਵੋ ਤਾਂ ਹੀ ਅਪਲਾਈ ਕਰਨਾ ਹੋਵੇਗਾ। ਕੁਆਲੀਫਿਕੇਸ਼ਨ ਫਿਰ ਤੋਂ ਦੋਸਤੋ ਇਹਦੇ ਵਿੱਚ another qualification knowledge of computer ਦੀ ਹੋਵੇ, ਨੌਲੇਜ ਆਫ ਸਾਈਕਲਿੰਗ, ਸਾਈਕਲ ਚਲਾਉਣਾ ਆਉਂਦਾ ਹੋਵੇ ਅਤੇ ਆਦਿ ਤੁਸੀਂ ਜਿਹੜੀਆਂ ਕੰਮ ਕਰ ਸਕਦੇ ਜੇ ਤੁਸੀਂ ਅਪਲਾਈ ਕਰ। ਸੈਲਰੀ ਪੈਕੇਜ ਤੁਹਾਨੂੰ ਮੈਂ ਦੱਸਿਆ ਕਿ ਜਿਹੜਾ ਦੋਸਤੋ ਬ੍ਰਾਂਚ ਪੋਸਟ ਮਾਸਟਰ ਦੀ 12,000 ਤੋਂ 29,380, ਅਸਿਸਟੈਂਟ ਬ੍ਰਾਂਚ ਪੋਸਟ ਮਾਸਟਰ ਲਈ 10,000 ਤੋਂ ਲੈ ਕੇ 24,700 470, ਡਾਕ ਸੇਵਕ ਦੀ 10,000 ਤੋਂ ਲੈ ਕੇ 24,470 ਰੁਪਏ ਪਰ ਮੰਥ ਸੈਲਰੀ ਰਹੇਗੀ। ਐਡੀਸ਼ਨਲ ਬੈਨੀਫਿਟ ਦੋਸਤੋ ਤੁਹਾਨੂੰ ਸਰਕਾਰ ਦੁਆਰਾ ਦਿੱਤੇ ਜਾਂਦੇ ਨੇ। SC ST ਨੂੰ 5 ਸਾਲ ਦੀ ਛੂਟ, OBC ਨੂੰ 3 ਸਾਲ ਦੀ ਛੂਟ, EWS ਨੂੰ ਨੋ ਰਿਲੈਕਸੇਸ਼ਨ ਇਸ ਦੇ ਵਿੱਚ ਨਹੀਂ ਹੈ। PWBD ਵਾਲੇ ਕੈਂਡੀਡੇਟ ਨੂੰ 10 ਸਾਲ ਦੀ ਛੂਟ ਹੈ, PWBD plus OBC ਨੂੰ 13 ਸਾਲ ਦੀ, PWBD plus SC ST ਨੂੰ 15 ਸਾਲ ਦੀ ਛੂਟ ਦੋਸਤੋ ਮਿਲੇਗੀ।
ਐਪਲੀਕੇਸ਼ਨ ਫੀਸ ਰਹੇਗੀ 100 ਰੁਪਿਆ, ਜਨਰਲ, OBC, EWS candidate ਦੇ ਲਈ ਰਹੇਗੀ ਤੇ ਬਾਕੀ ਐਗਜ਼ੈਂਪਟਡ ਰਹੇਗੀ ਫੀਸ ਅਨਦਰ ਕੈਟਾਗਰੀ ਦੇ ਲਈ। ਇੰਪੋਰਟੈਂਟ ਡੇਟਸ ਮੈਂ ਤੁਹਾਨੂੰ ਆਲਰੇਡੀ ਦੋਸਤੋ ਦੱਸ ਦੱਸ ਦਿੱਤੀਆਂ ਨੇ। 31 ਤੋਂ ਸ਼ੁਰੂ ਨੇ, 2/2/26 ਤੱਕ ਭਰ ਸਕਦੇ ਜੇ ਔਰ ਕਰੈਕਸ਼ਨ 18/2/2026 ਤੱਕ ਰਹੇਗੀ। ਬਾਕੀ ਦੋਸਤੋ, physical verification of document within 15 days ਦੇ ਅੰਦਰ ਸ਼ਾਰਟ ਲਿਸਟਡ ਕੈਂਡੀਡੇਟ ਕੀਤੇ ਜਾਣਗੇ। ਬਾਕੀ ਦੋਸਤੋ, ਦੇਖੋ ਕਦੋਂ ਇਹਨਾਂ ਦੀ ਜਿਹੜੀ ਆ ਲਿਸਟ ਜਿਹੜੀ ਆਊਟ ਕਰਦੇ ਆ, ਉਹ ਵੀ ਤੁਹਾਨੂੰ ਮੈਂ ਨਾਲ ਦੀ ਨਾਲ ਜਾਣਕਾਰੀ ਦੇਵਾਂਗਾ। ਤੁਸੀਂ ਸਾਡਾ WhatsApp group ਜ਼ਰੂਰ ਜੁਆਇਨ ਕਰ ਲਿਓ। ਦੋਸਤੋ, ਆਸ ਕਰਦਾ ਮੈਂ ਇਹ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ। ਜੇ ਵੀ ਜੇਕਰ ਕੋਈ ਕਿਸੇ ਦਾ ਡਾਊਟ ਰਹਿ ਗਿਆ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਦੇਣਾ, ਰਿਪਲਾਈ ਦੋਸਤੋ ਮੈਂ ਜ਼ਰੂਰ ਕਰਾਂਗਾ। ਇੰਡੀਆ ਲੈਵਲ ਤੇ, ਪੰਜਾਬ ਲੈਵਲ ਤੇ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਨਿਕਲੀਆਂ ਹੋਈਆਂ ਨੇ। ਜੇਕਰ ਤੁਸੀਂ ਉਹਨਾਂ ਨੂੰ ਵੇਖਣਾ ਜਾਂ ਫਾਰਮ ਭਰਵਾਉਣਾ ਚਾਹੁੰਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ WhatsApp group ਦਾ ਲਿੰਕ, Instagram group ਦਾ ਲਿੰਕ, Telegram group ਦਾ ਮੈਂ ਲਿੰਕ ਦੇ ਦਿੱਤਾ ਹੋਇਆ। ਉੱਥੇ ਜਾ ਕੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਤੇ ਘਰੇ ਬੈਠੇ ਬੜੇ ਆਸਾਨ ਤਰੀਕੇ ਨਾਲ ਆਪਣੇ ਕੋਲ ਫਾਰਮ ਭਰਵਾ ਸਕਦੇ ਹੋ। ਸੋ ਦੋਸਤੋ, ਹੁਣ ਮਿਲਦੇ ਕਿਸੇ ਨੈਕਸਟ ਅਪਡੇਟ ਦੇ ਨਾਲ। ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।